ਬਹੁਤ ਸਵਾਗਤ ਹੈ ਜੀ। ਬਹੁਤ ਹੀ ਮਹੱਤਵਪੂਰਨ ਤਿੰਨ ਚਾਰ ਖਬਰਾਂ ਨੇ ਜਿਨ੍ਹਾਂ ਦਾ ਐਨਾਲਿਸਿਸ ਇਸ ਵਕਤ ਕੀਤਾ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਤਾਂ ਗੱਲ ਕਰਨੀ ਬੜੀ ਜ਼ਰੂਰੀ ਹੈ, ਭਾਰਤੀ ਜਨਤਾ ਪਾਰਟੀ ਦੇ ਮੱਧ ਪ੍ਰਦੇਸ਼ ਦੇ ਇੱਕ ਮੰਤਰੀ ਨੇ, ਵਿਜੇ ਸ਼ਾਹ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ। ਉਹਨਾਂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੈ। ਵੱਖ-ਵੱਖ ਟੈਲੀਵਿਜ਼ਨ ਚੈਨਲ ਉਸ ਵੀਡੀਓ ਦੇ ਜ਼ਰੀਏ ਜਿਹੜੀ ਉਹਨਾਂ ਨੇ ਹਰਕਤ ਕੀਤੀ ਹੈ, ਉਹਨੂੰ ਅੱਗੇ ਵਧਾ ਰਹੇ ਨੇ। ਉਮੀਦ ਇਹ ਕੀਤੀ ਜਾਂਦੀ ਹੈ ਕਿ ਜਿਹੜੇ ਮੰਤਰੀ ਨੇ ਜਾਂ ਜਿਹੜੇ ਜ਼ਿੰਮੇਦਾਰ ਅਹੁਦਿਆਂ ਦੇ ਉੱਤੇ ਲੋਕ ਨੇ, ਉਹ ਸਮਾਜ ਨੂੰ ਸੇਧ ਦੇਣ, ਬਹੁਤ ਸ਼ਾਲੀਨਤਾ ਦੇ ਨਾਲ ਆਪਣੀ ਗੱਲ ਰੱਖਣ। ਪਰ ਕਈ ਵਾਰ ਸਾਡੇ ਰਾਜਨੀਤਿਕ ਲੋਕ ਬਹੁਤ ਜ਼ਿਆਦਾ ਭੜਕਾਹਟ ਵਾਲੀਆਂ ਗੱਲਾਂ ਕਰਦੇ ਨੇ, ਜਿਹੜੀਆਂ ਕਿਤੇ ਨਾ ਕਿਤੇ ਸਮਾਜ ਦੇ ਲਈ ਚੰਗੀਆਂ ਨਹੀਂ। ਚਾਹੁੰਦਾ ਸੀ ਕਿ ਇਸ ਮੰਤਰੀ ਦੀ ਇਸ ਵੀਡੀਓ ਨੂੰ ਨਾ ਦਿਖਾਇਆ ਜਾਵੇ, ਪਰ ਕਿਉਂਕਿ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ ਇਹ ਵੀਡੀਓ ਉਪਲਬਧ ਹੈ, WhatsApp groups ਦੇ ਵਿੱਚ ਇਹ ਵੀਡੀਓ ਘੁੰਮ ਰਹੀ ਹੈ, ਸੋ ਕਿਤੇ ਨਾ ਕਿਤੇ ਇਸ ਮੰਤਰੀ ਨੇ ਮਾਫੀ ਵੀ ਮੰਗੀ ਹੈ। ਪਰ ਇਹ ਵਿਸ਼ਾ ਸਮਝਣ ਦੇ ਲਈ ਇਸ ਵੀਡੀਓ ਨੂੰ ਦਿਖਾਉਣਾ ਜ਼ਰੂਰੀ ਹੈ, ਇਸ ਕਰਕੇ ਅਸੀਂ ਇਸ ਵੀਡੀਓ ਨੂੰ ਦਿਖਾ ਰਹੇ ਹਾਂ। ਹੁਣ ਇਹ ਮੰਤਰੀ ਹੈ ਭਾਰਤੀ ਜਨਤਾ ਪਾਰਟੀ ਦਾ, ਇਹ ਇੱਕ ਮੰਚ ਤੇ ਹੈ ਮੱਧ ਪ੍ਰਦੇਸ਼ ਦੇ ਵਿੱਚ, ਔਰ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫ ਕਰ ਰਿਹਾ ਹੈ। ਪਰ ਜਿਸ ਤਰ੍ਹਾਂ ਨਾਲ ਇਹ ਵਿਅਕਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫ ਕਰ ਰਿਹਾ ਹੈ, ਉਸੇ ਦੌਰਾਨ ਜਿਹੜੇ ਇਹਨੇ ਸ਼ਬਦ ਵਰਤੇ, ਉਹ ਬਹੁਤ ਘਟੀਆ ਪੱਧਰ ਦੇ ਸ਼ਬਦਾਂ ਦੀ ਵਰਤੋਂ ਇਹਨਾਂ ਨੇ ਕੀਤੀ। ਔਰ ਵਿਮਨ ਕਮਿਸ਼ਨ, ਵੱਖ-ਵੱਖ ਮਹਿਲਾ ਕਮਿਸ਼ਨ ਇਸ ਬਿਆਨ ਦੀ ਨਿੰਦਾ ਕਰ ਚੁੱਕੇ ਨੇ। ਮੱਧ ਪ੍ਰਦੇਸ਼, ਜਿਹੜਾ ਇਹ ਮੱਧ ਪ੍ਰਦੇਸ਼ ਦਾ ਮੰਤਰੀ ਹੈ, ਇੱਕ ਅਦਾਲਤ ਦੇ ਵਿੱਚ ਇਹ ਮਾਮਲਾ ਗਿਆ, ਜਿੱਥੇ ਅਦਾਲਤ ਨੇ ਹੁਕਮ ਦਿੱਤਾ ਹੈ ਕਿ ਕਿਉਂ ਨਾ FIR ਦਰਜ ਕੀਤੀ ਜਾਵੇ। ਪਰ ਅਗਲੀ ਗੱਲ ਮੈਂ ਵੀਡੀਓ ਦਿਖਾਉਣ ਤੋਂ ਬਾਅਦ ਕਰਦਾ। ਇਹ ਵਾਇਰਲ ਵੀਡੀਓ ਹੈ।
जैसे हमारे मोदी जी समाज के लिए जी रहे, समाज के लिए जान लगा रहे, और जिन्होंने हमारी बेटियों के सिंदूर उजाड़े थे, वही कटे पिटे लोगों को हमने उन्हीं की बहन भेज करके उनकी ऐसी की तैसी करवाई। एक बार मोदी जी के लिए जोरदार ताली हो जाए। उन्होंने कपड़ा उतार उतार के हमारे को मारा और मोदी जी ने उनकी बहन को उनकी ऐसी की तैसी करने हमारे जहाज से उनके घर भेजा।
ਸੋ ਇੱਕ ਤਰੀਕੇ ਨਾਲ ਇਹ ਮੰਤਰੀ ਇਹ ਕਹਿੰਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਲੋਕ ਮਾਰੇ, ਪ੍ਰਧਾਨ ਮੰਤਰੀ ਨੇ ਉਹਨਾਂ ਦੀ ਹੀ ਭੈਣ ਨੂੰ ਜਹਾਜ਼ ਰਾਹੀਂ ਭੇਜਿਆ। ਜਿਸ ਤਰ੍ਹਾਂ ਦੇ ਉਹ ਇਸ ਮੰਤਰੀ ਨੇ ਸ਼ਬਦ ਵਰਤੇ, ਉਹ ਸ਼ਬਦ ਮੈਂ ਨਹੀਂ ਵਰਤ ਸਕਦਾ। ਇੱਕ ਤਰੀਕੇ ਨਾਲ ਇਹਨਾਂ ਦਾ ਇਸ਼ਾਰਾ, ਕਿਉਂਕਿ ਜਹਾਜ਼ ਦੇ ਵਿੱਚ ਸਾਡੇ ਫੌਜੀ ਅਫਸਰ ਹੀ ਜਾ ਸਕਦੇ ਨੇ, ਔਰ ਲਗਾਤਾਰ ਸਾਡੇ ਇੱਕ ਫੌਜੀ ਅਫਸਰ ਜਿਹੜੇ ਕਰਨਲ ਸੋਫੀਆ ਕੁਰੈਸ਼ੀ ਹੈ, ਉਹ ਸੁਰਖੀਆਂ ਦੇ ਵਿੱਚ ਨੇ, ਕਿਉਂਕਿ ਆਪਰੇਸ਼ਨ ਸਿੰਦੂਰ ਜਦੋਂ ਫੌਜ ਨੇ ਅੰਜਾਮ ਦਿੱਤਾ ਤੇ ਸਾਡੇ ਦੋ ਫੌਜੀ ਅਫਸਰ ਕਰਨਲ ਸੋਫੀਆ ਕੁਰੈਸ਼ੀ ਔਰ ਵਿਆਮਿਕਾ Singh, ਇਹਨਾਂ ਨੂੰ ਇਸ ਪੂਰੇ ਆਪਰੇਸ਼ਨ ਦੀ ਅਗਵਾਈ ਕਰਦੇ ਅਸੀਂ ਵੇਖਿਆ, ਜਦੋਂ ਮੀਡੀਆ ਦੇ ਨਾਲ ਪੂਰੀ ਦੁਨੀਆ ਨੂੰ ਇਸ ਆਪਰੇਸ਼ਨ ਨਾਲ ਜੁੜੀਆਂ ਗੱਲਾਂ ਉਹ ਸਾਂਝੀਆਂ ਕਰ ਰਹੇ ਸੀ, ਪਰ ਉਹ ਦੋਵੇਂ ਆਪ ਜਹਾਜ਼ ਵਿੱਚ ਬੈਠ ਕੇ ਮੋਰਚੇ ਤੇ ਨਹੀਂ ਗਏ। ਸੋ ਇਹ ਮੰਤਰੀ ਕਈ ਵਾਰੀ ਤੱਥਾਂ ਤੋਂ ਪਰੇ ਜਾ ਕੇ ਗੱਲ ਕਰਦੇ ਨੇ, ਪਰ ਜਿਸ ਤਰ੍ਹਾਂ ਨਾਲ ਇਹਨਾਂ ਨੇ ਸ਼ਬਦਾਂ ਦੀ ਵਰਤੋਂ ਕੀਤੀ, ਉਹਨੂੰ ਵੱਡੇ ਪੱਧਰ ਤੇ ਨਿੰਦਿਆ ਜਾ ਰਿਹਾ। ਕਾਂਗਰਸ ਪਾਰਟੀ ਵੱਲੋਂ ਜਿਹੜਾ ਉਹਨਾਂ ਦਾ ਅਫੀਸ਼ੀਅਲ ਵਰਕਾ ਹੈ, ਉਹਦੇ ਉੱਪਰ ਮੱਲਿਕਾਰਜੁਨ ਖੜਗੇ ਨੇ ਵਿਰੋਧ ਕੀਤਾ। ਮੱਧ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਬਿਆਨ ਦਿੱਤਾ ਹੈ, ਉਹਨਾਂ ਨੇ ਵਿਰੋਧ ਕੀਤਾ ਹੈ। ਆਲ ਇੰਡੀਆ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ ਬੀਬੀ ਅਲਕਾ ਲਾਂਬਾ, ਉਹਨਾਂ ਨੇ ਬਕਾਇਦਾ ਬਿਆਨ ਇਹਦੇ ਤੇ ਜਾਰੀ ਕੀਤਾ। ਸੋ ਉਹਨਾਂ ਦਾ ਬਿਆਨ ਵੀ ਇੱਕ ਵਾਰੀ ਸੁਣਦੇ ਆ। ਪਤਾ ਹੀ ਲੱਗਿਆ ਕਿ ਇਸ ਮੰਤਰੀ ਨੇ ਹੁਣ ਮਾਫੀ ਮੰਗੀ ਹੈ ਤੇ ਉਹ ਕਹਿ ਰਹੇ ਨੇ ਕਿ ਉਹ ਮੇਰੇ ਵੀ ਭੈਣ ਨੇ। ਬਿਲਕੁਲ ਠੀਕ ਹੈ, ਕਰਨਲ ਸੋਫੀਆ ਕੁਰੈਸ਼ੀ ਨੂੰ ਅਗਰ ਇਹ ਆਪਣੀ ਭੈਣ ਕਹਿ ਰਹੇ ਨੇ ਤੇ ਚੰਗੀ ਗੱਲ ਹੈ, ਪਰ ਕਿਸੇ ਵੀ ਫੌਜੀ ਅਫਸਰ ਬਾਰੇ ਕਿਸੇ ਵੀ ਮੰਤਰੀ ਤੋਂ ਇਸ ਤਰੀਕੇ ਦੀ ਜਿਹੜੀ ਭਾਸ਼ਾ ਹੈ, ਉਹਦੀ ਉਮੀਦ ਨਹੀਂ ਕੀਤੀ ਜਾਂਦੀ। ਘੱਟੋ ਘੱਟ ਅਗਰ ਜਿਹੜਾ ਵੀ ਸੰਬੰਧਿਤ ਮੁੱਖ ਮੰਤਰੀ ਹੈ, ਉਹਨੂੰ ਤੁਰੰਤ ਕਾਰਵਾਈ ਕਰਨੀ ਬਣਦੀ ਹੈ। ਹਜੇ ਤੱਕ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਭਜਨ ਲਾਲ ਨੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਇਸ ਤਰ੍ਹਾਂ ਦੀਆਂ ਵੀ ਖਬਰਾਂ ਨੇ ਕਿ ਇਸ ਤੋਂ ਪਹਿਲਾਂ ਵੀ ਇਸ ਮੰਤਰੀ ਨੇ ਇੱਕ ਵਾਰੀ ਮਰਿਆਦਾ ਲੰਘ ਕੇ ਗੱਲ ਕੀਤੀ ਸੀ, ਉਸ ਵੇਲੇ ਮੁੱਖ ਮੰਤਰੀ ਕੋਈ ਹੋਰ ਸੀ। ਸੋ ਇਸ ਮੰਤਰੀ ਦੀ ਸ਼ਾਇਦ ਇਹ ਆਦਤ ਹੈ। ਇਸ ਤਰ੍ਹਾਂ ਦੇ ਮੰਤਰੀ ਨੂੰ ਕਿਸੇ ਚੰਗੇ ਪ੍ਰੋਫੈਸਰ ਕੋਲੇ, ਕਿਸੇ ਲੈਕਚਰਾਰ ਕੋਲੇ, ਕਿਸੇ ਅਧਿਆਪਕ ਕੋਲੇ ਟਿਊਸ਼ਨ ਲਵਾ ਦਿੱਤੀ ਜਾਣੀ ਚਾਹੀਦੀ ਹੈ ਸਰਕਾਰ ਵੱਲੋਂ, ਤਾਂ ਕਿ ਜਦੋਂ ਪਬਲਿਕ ਮੰਚਾਂ ਤੇ ਇਸ ਤਰ੍ਹਾਂ ਦੇ ਮੰਤਰੀ ਜਾ ਕੇ ਸੰਬੋਧਨ ਕਰਨ ਤੇ ਉਹ ਆਪਣੀ ਮਰਿਆਦਾ ਨਾ ਭੁੱਲਣ। ਅਗਰ ਪੋਲੀਟੀਕਲ ਪਾਰਟੀਆਂ ਲਈ ਇਸ ਤਰ੍ਹਾਂ ਦੇ ਲੋਕਾਂ ਨੂੰ ਮੰਤਰੀ ਬਣਾਉਣਾ ਜ਼ਰੂਰੀ ਹੈ, ਲੋਕਾਂ ਦਾ ਨੁਮਾਇੰਦਾ ਸਰਕਾਰ 'ਚ ਬਣਾਉਣਾ ਜ਼ਰੂਰੀ ਹੈ, ਤੇ ਇਹਨਾਂ ਦਾ ਜਿਹੜਾ ਸਮੇਂ-ਸਮੇਂ ਤੇ ਇਹਨਾਂ ਦਾ ਜਿਹੜਾ ਮਾਨਸਿਕ ਤਣਾਅ ਦਾ ਪੱਧਰ ਹੈ, ਉਹ ਵੀ ਚੈੱਕ ਕਰਾ ਲੈਣਾ ਚਾਹੀਦਾ ਹੈ, ਕਿਉਂਕਿ ਅਕਸਰ ਫਿਰ ਇਹ ਇਸ ਤਰ੍ਹਾਂ ਦੇ ਮੰਤਰੀ ਬਿਆਨ ਦਿੰਦੇ ਨੇ ਕਿ ਦਬਾਅ ਦੇ ਵਿੱਚ ਸੀ, ਮਾਨਸਿਕ ਤਣਾਅ ਦੇ ਵਿੱਚ ਸੀ। ਸੋ ਇਹਨਾਂ ਦੇ ਤਣਾਅ ਠੀਕ ਰਹਿਣ, ਸੋ ਇਹਨਾਂ ਨੂੰ ਯੋਗਾ ਯੋਗਾ ਦੀਆਂ ਕਲਾਸਾਂ ਲਵਾ ਕੇ ਦਿੱਤੀਆਂ ਜਾਣ ਸਰਕਾਰ ਵੱਲੋਂ, ਇਹਨਾਂ ਨੂੰ ਟੀਚਰ ਦਿੱਤਾ ਜਾਵੇ ਜਿਹੜਾ ਇਹਨਾਂ ਨੂੰ ਪੜ੍ਹਾਵੇ, ਲਿਖਾਵੇ, ਸਮਝਾਵੇ ਕਿ ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਕਿਸੇ ਮੰਤਰੀ ਕੋਲੋਂ ਚੰਗੀ ਨਹੀਂ ਲੱਗਦੀ। ਰਿਐਕਸ਼ਨ ਆਏ ਨੇ ਮਹਿਲਾ ਕਮਿਸ਼ਨ ਜਿਹੜੇ ਕਾਂਗਰਸ ਦੇ ਬੀਬੀ ਅਲਕਾ ਲਾਂਬਾ, ਜਿਹੜੇ ਆਲ ਇੰਡੀਆ ਵਿਮਨ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੀ ਗੱਲ ਵੀ ਸੁਣਦੇ ਹਾਂ।
आज गर्व करते हैं हम अपनी भारतीय हिंद की सेना पर, जिन्होंने पाकिस्तान के अंदर घुस के पाकिस्तान के आतंकी ठिकानों को निशाना बनाया। वहीं दूसरी तरफ हम देखते हैं कि भाजपा के मध्य प्रदेश के मंत्री विजय शाह एक शर्मनाक बयान देते हैं। प्रधानमंत्री नरेंद्र मोदी जी की वाहवाही में इतना वो डूब गए कि हमारी ही एक महिला जो सैन्य अधिकारी है, कर्नल सोफिया कुरैशी को पाकिस्तान की बहन और बेटी बताने लग गए कि प्रधानमंत्री नरेंद्र मोदी जी ने पाकिस्तान को मुंहतोड़ जवाब देने के लिए उन्हीं की बहन, उन्हीं की बेटी को मैदान में उतारा। हम भी सोच रहे थे कि पाकिस्तान की कौन सी बहन बेटी को उतारा गया है। पता लगा वो पाकिस्तान की नहीं, हमारी बहन, हमारी बेटी, हमारी एक बहादुर सेना की अधिकारी अफसर है जिसका नाम है कर्नल सोफिया कुरैशी। डूब मरिए शर्म से इस तरह के बयानों पर।
कहा कि पाकिस्तान के आतंकियों ने पहलगांव में धर्म पूछकर गोली मारी थी। हाँ, बिल्कुल धर्म पूछकर गोली मारी थी। और आपका जो बयान कि हमने भी धर्म देखकर एक अधिकारी को पाकिस्तान को नंगा करने के लिए, मुंह तोड़ जवाब देने के लिए चुना, उसकी बहन बेटी बता रहे हैं आप कर्नल साफिया कुरैशी को। थोड़ी भी शर्म हो तो प्रधानमंत्री जी ऐसे मंत्रियों को तुरंत पार्टी से तो निकालिए और मंत्री पद से भी निकालिए। ये अपमान है भारतीय सेना के उन महिला अधिकारी अफसर का जिसको इस तरह से अपमानित किया जा रहा है।
ਸੋ ਜਿਹੜੀਆਂ ਔਰਤਾਂ ਨੇ ਉਹ ਵੀ ਬਹੁਤ ਬੁਰਾ ਮਨਾ ਰਹੀਆਂ ਨੇ ਇਸ ਮੰਤਰੀ ਦੇ ਇਸ ਬਿਆਨ ਦਾ। ਹਾਲੇ ਤੱਕ ਉਸ ਮੰਤਰੀ ਤੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ। ਨਰਿੰਦਰ ਮੋਦੀ ਤੋਂ ਮੰਗ ਹੈ ਵਿਰੋਧੀ ਧਿਰਾਂ ਦੀ ਕਿ ਇਸ ਮੰਤਰੀ ਨੂੰ ਅਹੁਦੇ ਤੋਂ ਹਟਾਇਆ ਜਾਵੇ। ਹੁਣ ਬੀਬੀ ਕਰਨਲ ਕੁਰੈਸ਼ੀ ਨੇ, ਜਿਹੜੇ ਕਰਨਲ ਸੋਫੀਆ ਕੁਰੈਸ਼ੀ ਨੇ, ਉਹਨਾਂ ਬਾਰੇ ਇਹ ਦੱਸ ਦਈਏ ਕਿ 17 ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੇ ਫੌਜ ਦੇ ਵਿੱਚ ਦਾਖਲਾ ਲਿਆ ਸੀ। ਬਹੁਤ ਸਧਾਰਨ ਪਰਿਵਾਰ ਨਾਲ ਉਹ ਸੰਬੰਧਿਤ ਨੇ ਔਰ ਜਿਹੜੀ ਭਾਰਤ ਦੀ ਜਿਹੜੀ UNO ਦੇ ਵਿੱਚ ਸ਼ਾਂਤੀ ਸੈਨਾ ਹੈ, ਉਹਦੇ ਵਿੱਚ ਵੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਸੋ ਉਹਨਾਂ ਦੇ ਜਿਹੜੇ ਪਤੀ ਨੇ ਉਹ ਵੀ ਭਾਰਤੀ ਫੌਜ ਦੇ ਵਿੱਚ ਨੇ ਔਰ ਉਹ ਵੀ ਕਰਨਲ ਨੇ, ਉਹ ਵੀ ਆਪਣੀਆਂ ਸੇਵਾਵਾਂ ਵੱਖ-ਵੱਖ ਫੌਜ ਦੇ ਵਿੰਗਾਂ ਦੇ ਵਿੱਚ ਦੇ ਰਹੇ ਨੇ। ਸੋ ਇਸ ਬਿਆਨ ਦੀ ਵੱਡੇ ਪੱਧਰ ਤੇ ਨਿੰਦਾ ਹਰ ਪਾਸੇ ਹੀ ਹੋ ਰਹੀ ਹੈ। ਅਗਲੀ ਇੱਕ ਬੜੀ ਅਹਿਮ ਖਬਰ ਹੈ, ਉਹਦਾ ਵੀ ਰੁਖ ਕਰ ਲਈਏ। Punjab ਦੇ ਮੁੱਖ ਮੰਤਰੀ bhagwant mann ਲਗਾਤਾਰ ਪਾਣੀਆਂ ਦੇ ਮਾਮਲੇ ਤੇ haryana ਦੇ ਨਾਲ ਲੜਾਈ ਲੜ ਰਹੇ ਨੇ। ਸੋ ਇਹ ਲੜਾਈ ਇੱਕ ਤਰੀਕੇ ਨਾਲ bhagwant mann ਜਿੱਤ ਚੁੱਕੇ ਨੇ। ਅਦਾਲਤ ਨੇ, Punjab ਤੇ haryana ਹਾਈ ਕੋਰਟ ਨੇ ਹੁਕਮ ਦਿੱਤਾ ਸੀ ਕਿ Punjab ਸਰਕਾਰ 2 ਮਈ ਦਾ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਦਿੱਲੀ ਬੈਠਕ ਹੋਈ ਸੀ, ਉਸ ਫੈਸਲੇ ਨੂੰ ਲਾਗੂ ਕਰੇ। ਉਹ ਮੀਟਿੰਗ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਹੋਇਆ ਸੀ, ਇਸ ਤਰੀਕੇ ਦੀਆਂ ਗੱਲਾਂ ਬਾਹਰ ਆਈਆਂ ਨੇ ਔਰ ਅਦਾਲਤ ਦੇ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕਿਤੇ ਨਾ ਕਿਤੇ ਕੱਚਾ ਪੈਂਦਾ ਨਜ਼ਰ ਆਇਆ। ਸੋ haryana ਨੇ ਪਹਿਲਾਂ 4000 ਕਿਊਸਿਕ ਪਾਣੀ ਮੰਗਿਆ, ਜਿਹੜਾ ਮੁੱਖ ਮੰਤਰੀ ਨੇ ਦਿੱਤਾ, Punjab ਸਰਕਾਰ ਵੱਲੋਂ ਦਿੱਤਾ ਗਿਆ ਆਪਣੇ ਹਿੱਸੇ ਚੋਂ Punjab ਦੇ। ਫਿਰ 4500 ਕਿਊਸਿਕ ਪਾਣੀ ਹੋਰ ਮੰਗਿਆ, bhagwant mann ਅੜ ਗਏ ਕਿ ਅਸੀਂ ਇਹ ਪਾਣੀ ਨਹੀਂ ਦੇਣਾ। ਪਿਛਲੇ ਕਈ ਦਿਨਾਂ ਤੋਂ ਇਹ ਲੜਾਈ ਚੱਲ ਰਹੀ ਸੀ। ਇੱਕ ਪਾਸੇ ਭਾਰਤ ਪਾਕਿਸਤਾਨ ਦੀ ਜੰਗ ਸੀ, ਦੂਜੇ ਪਾਸੇ bhagwant mann Nangal dam ਦੇ ਬਾਹਰ ਧਰਨੇ ਤੇ ਗਏ, ਕਈ ਵਾਰ ਪ੍ਰੋਟੈਸਟ ਕੀਤਾ ਉਹਨਾਂ ਨੇ, ਆਪ ਜਾ ਕੇ ਲੋਕਾਂ ਦੇ ਨਾਲ ਬਹਿ ਗਏ ਔਰ ਉਹਨਾਂ ਨੇ ਪਾਣੀ ਨਹੀਂ ਜਾਣ ਦਿੱਤਾ। ਮਾਮਲਾ ਫਿਰ ਅਦਾਲਤ 'ਚ ਗਿਆ, ਪੁਨਰ ਵਿਚਾਰ ਪਟੀਸ਼ਨ ਲਾਈ ਸੀ Punjab ਸਰਕਾਰ ਵੱਲੋਂ ਔਰ ਹੁਣ ਹਾਈ ਕੋਰਟ ਨੇ ਕਹਿ ਦਿੱਤਾ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ haryana ਦੀ ਸਰਕਾਰ 20 ਤਰੀਕ ਤੱਕ ਜਵਾਬ ਦੇਣ, ਕਿਉਂਕਿ ਤੁਰੰਤ ਪਾਣੀ ਦੀ ਮੰਗ ਕੀਤੀ ਜਾ ਰਹੀ ਸੀ। ਤੁਰੰਤ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀ ਨੇ ਜਿਹੜੇ ਉਹ ਪਾਣੀ ਛੱਡਣਾ ਚਾਹੁੰਦੇ ਸੀ haryana ਨੂੰ। ਸੋ 20 ਤਰੀਕ ਤੋਂ ਬਾਅਦ ਤਾਂ ਨਵਾਂ ਜਿਹੜਾ ਐਗਰੀਮੈਂਟ ਹੈ ਉਹ ਆ ਜਾਣਾ, ਕਿਉਂਕਿ ਹਰ ਸਾਲ ਇੱਕ ਸਮਝੌਤੇ ਮੁਤਾਬਕ haryana ਨੂੰ 2.977 ਮਿਲੀਅਨ ਫਿੱਟ ਪਾਣੀ ਦਿੱਤਾ ਜਾਂਦਾ ਹੈ। ਸੋ 21 ਮਈ ਤੋਂ ਚੱਲ ਕੇ ਇਹ ਪਾਣੀ ਪੂਰੇ 1 ਸਾਲ ਤੱਕ ਦੇਣਾ ਹੁੰਦਾ, 20 ਮਈ ਤੱਕ ਜਾਣਾ ਹੁੰਦਾ। ਸੋ haryana ਆਪਣੇ ਕੋਟੇ ਦਾ ਸਾਰਾ ਪਾਣੀ ਵਰਤ ਚੁੱਕਿਆ ਹੈ, 100% ਤੋਂ ਵੀ ਜ਼ਿਆਦਾ ਪਾਣੀ haryana ਵਰਤ ਚੁੱਕਿਆ ਹੈ ਔਰ punjab ਆਪਣੇ ਹਿੱਸੇ ਦਾ ਸਿਰਫ 91% ਪਾਣੀ ਵਰਤ ਚੁੱਕਿਆ ਹੁਣ ਤੱਕ। ਔਰ punjab ਨੇ ਜਿਹੜਾ 9% ਪਾਣੀ ਹੈ, ਉਹਦੇ ਵਿੱਚੋਂ ਅਗਰ ਹਰਿਆਣੇ ਨੂੰ ਪਾਣੀ ਜਾਂਦਾ ਤੇ 9.5% ਚੋਂ ਜਾਣਾ ਸੀ ਹਰਿਆਣੇ ਨੂੰ ਪਾਣੀ। ਸੋ ਉਹ ਪਾਣੀ ਹੁਣ ਸਾਡੇ ਕਿਸਾਨਾਂ ਦੇ ਲਈ ਵਰਤਿਆ ਜਾਏਗਾ। ਸੋ 20 ਤਰੀਕ ਨੂੰ ਸੁਣਵਾਈ ਹੈ, 21 ਤਰੀਕ ਤੋਂ ਤਾਂ ਵੈਸੇ ਹੀ ਹਰਿਆਣੇ ਨੂੰ ਪਾਣੀ ਜਾਣਾ ਸੀ। ਸੋ bhagwant mann ਇਹਨੂੰ ਇੱਕ ਜਿੱਤ ਦੀ ਤਰ੍ਹਾਂ ਦੇਖ ਰਹੇ ਨੇ ਕਿ ਅਸੀਂ punjab ਦਾ ਪਾਣੀ ਜਿਹੜਾ ਉਹ ਬਚਾਇਆ। ਔਰ ਜਿਹੜੇ ਵਕੀਲ ਨੇ punjab ਸਰਕਾਰ ਦੇ ਪੱਖੋਂ ਜਿਨ੍ਹਾਂ ਨੇ ਅਦਾਲਤ 'ਚ ਜਾ ਕੇ ਲੜਾਈ ਲੜੀ, ਉਹਨਾਂ ਦੀ ਇੱਕ ਵਾਰੀ ਗੱਲ ਸੁਣ ਲਈਏ।
ਹਾਈ ਕੋਰਟ ਨੇ BBMB ਦੀ ਰਿਟ ਦੇ ਵਿੱਚ 6 ਮਈ 2025 ਨੂੰ ਇੱਕ ਆਰਡਰ ਕੀਤਾ ਸੀ, ਜਿਹਦੇ ਵਿੱਚ ਕੁਝ ਡਾਇਰੈਕਸ਼ਨਸ ਦਿੱਤੀਆਂ ਗਈਆਂ ਸੀ। ਉਹਦੇ ਵਿੱਚ ਡਾਇਰੈਕਸ਼ਨ ਇਹ ਸੀ ਕਿ ਵੀ punjab police ਖੁਦ ਹੀ ਕੰਪੀਟੈਂਟ ਹੈ ਆਪਣੀ ਸਿਕਿਉਰਿਟੀ ਨੂੰ BBMB ਦੇ ਡੈਮ ਦੇ ਉੱਤੇ ਤੇ ਉਹਦੀਆਂ ਫੈਸਿਲਿਟੀਆਂ ਤੇ ਲਗਾਉਣ ਲਈ। Punjab police ਸਿਕਿਉਰਿਟੀ ਲਗਾਏਗੀ, ਲੇਕਿਨ BBMB ਦੇ ਡੇ ਟੂ ਡੇ ਵਰਕ ਵਿੱਚ ਇੰਟਰਫੇਅਰ ਨਹੀਂ ਕਰੇਗੀ। ਤੀਜੀ ਡਾਇਰੈਕਸ਼ਨ ਉਹਨਾਂ ਨੇ ਜਿਹੜੀ ਰੋਮਨ 3 ਦਿੱਤੀ, ਉਹਨਾਂ ਨੇ ਕਿਹਾ ਕਿ ਵੀ ਜਿਹੜਾ 2 ਮਈ 2025 ਦਾ ਡਿਸੀਜਨ ਹੈ ਸੈਂਟਰਲ ਗਵਰਨਮੈਂਟ ਦਾ, ਯੂਨੀਅਨ ਹੋਮ ਸੈਕਟਰੀ ਦਾ, ਉਹਨੂੰ punjab ਸਰਕਾਰ ਕੰਪਲਾਈ ਕਰੇ। ਉਸ ਤੋਂ ਬਾਅਦ ਜਦੋਂ ਅਗਲੇ ਦਿਨ BBMB ਨੇ ਪਾਣੀ ਇਲੀਗਲੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਨੂੰ ਕਿਹਾ ਕਿ ਵੀ ਡਾਇਰੈਕਸ਼ਨ 2 ਮਈ 2025 ਦੇ ਆਰਡਰ ਦੀ ਹੈ, ਸਾਨੂੰ ਉਹ ਆਰਡਰ ਦੇ ਦਿਓ। ਉਹ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਉਹ ਆਰਡਰ ਹੈ ਨਹੀਂ। ਯੂਨੀਅਨ ਆਫ ਇੰਡੀਆ ਦੇ ਵਕੀਲ ਨੇ ਵੀ ਕੋਰਟ ਦੇ ਵਿੱਚ ਇਹ ਕਿਹਾ ਕਿ ਜੀ ਆਰਡਰ ਕੋਈ ਨਹੀਂ ਹੈ, ਡਿਸੀਜਨ ਕੋਈ ਨਹੀਂ ਹੈ, ਸਿਰਫ ਇੱਕ ਪ੍ਰੈਸ ਰਿਲੀਜ਼ ਹੈ ਸਾਡੇ ਕੋਲ, ਸਾਡੇ ਕੋਲ ਤਾਂ ਉਹੀ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਆਰਡਰ ਦਿਓ, ਆਰਡਰ ਸਾਨੂੰ ਨਹੀਂ ਦਿੱਤਾ ਗਿਆ।
ਸੋ ਇੱਕ ਤਰ੍ਹਾਂ ਨਾਲ ਭਾਖੜਾ ਬਿਆਸ ਮੈਨੇਜਮੈਂਟ ਦੇ ਅਧਿਕਾਰੀ ਬਿਨਾਂ ਕਿਸੇ ਲਿਖਤੀ ਆਰਡਰ ਤੋਂ ਹਰਿਆਣੇ ਨੂੰ ਜ਼ੁਬਾਨੀ ਹੁਕਮਾਂ ਨਾਲ ਪਾਣੀ ਦੇਣਾ ਚਾਹੁੰਦੇ ਸੀ ਔਰ bhagwant mann ਨੇ ਅਦਾਲਤ 'ਚ ਲੜਾਈ ਜਿੱਤੀ ਤੇ ਲੁਧਿਆਣਾ 'ਚ bhagwant mann ਪਹੁੰਚੇ ਸੀ। ਉਹਨਾਂ ਨੇ ਆਪਣੀ ਇਸ ਜਿੱਤ ਦੀ ਖੁਸ਼ੀ ਵੀ ਇਸ ਰੂਪ 'ਚ ਸਾਂਝੀ ਕੀਤੀ।
ਆ ਹੁਣ ਪਾਣੀਆਂ ਦਾ ਪਿਆ ਸੀ ਰੌਲਾ ਨੰਗਲ, ਮੈਂ ਸੌਰੀ, ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦਘਾਟਨ ਕਰਨ, ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲ੍ਹਣ ਚੱਲੇ ਨੇ BBMB ਵਾਲੇ। ਮੈਂ ਕਿਹਾ ਚਲੋ ਇੱਧਰ ਨੂੰ ਮੋੜ ਲੈਂਦੇ ਹਾਂ, ਉੱਧਰ ਨੂੰ ਮੋੜੇ, ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਹੈ। ਅੱਜ ਹੀ ਹਜੇ ਫੈਸਲਾ ਹੋਇਆ ਕਿ 20 ਤਰੀਕ ਪੈ ਗਈ। 20 ਤਰੀਕ ਦੀ ਰਾਤ ਨੂੰ ਤਾਂ ਵੈਸੇ ਹੀ ਪਾਣੀ ਦੇ ਦੇਣਾ ਉਹਨਾਂ ਨੂੰ। ਸੋ 20 ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਕੋਰਟ ਦੇ ਵਿੱਚ ਵੀ ਲੜੇ ਹਾਂ, ਮਾਣਯੋਗ ਅਦਾਲਤ ਦੇ ਵਿੱਚ ਲੜੇ ਹਾਂ, ਤਰਕਾਂ ਨਾਲ ਲੜੇ ਹਾਂ ਤੇ ਨਾਲੇ punjab ਦੇ ਹੱਕਾਂ 'ਚ ਖੜੇ ਹਾਂ। ਕੋਈ ਐਸੀ ਗੱਲ ਨਹੀਂ।
ਸੋ bhagwant mann ਕਹਿੰਦੇ ਕੋਈ ਐਸੀ ਗੱਲ ਨਹੀਂ, ਪਰ ਉਹਨਾਂ ਨੇ ਵੱਡੀ ਜਿੱਤ ਹੈ ਜਿਹੜੀ ਉਹ ਹਾਸਲ ਕੀਤੀ ਹੈ ਪਾਣੀਆਂ ਦੇ ਮਾਮਲੇ ਦੇ ਵਿੱਚ। ਹੁਣ ਰਜਿਸਟਰੀਆਂ ਦੇ ਵੀ ਮੁੱਖ ਮੰਤਰੀ ਖੁਸ਼ਖਬਰੀ ਸੁਣਾ ਰਹੇ ਸੀ। bhagwant mann ਕਹਿੰਦੇ ਕਿ ਬਹੁਤ ਜਲਦ ਰਜਿਸਟਰੀਆਂ ਕਰਾਉਣ ਦਾ ਢੰਗ ਤਰੀਕਾ ਬਦਲ ਜਾਣਾ ਹੈ, ਸੇਵਾ ਕੇਂਦਰ 'ਚ ਹੀ ਰਜਿਸਟਰੀਆਂ ਲਿਖਿਆ ਜਾਇਆ ਕਰਨਗੀਆਂ। ਰਜਿਸਟਰੀਆਂ ਨੂੰ ਲੈ ਕੇ ਆਮ ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਹਿਲਾਂ bhagwant mann ਦਾ ਬਿਆਨ ਸੁਣ ਲਈਏ, ਜਿਹੜਾ ਉਹਨਾਂ ਨੇ ਲੁਧਿਆਣੇ ਦੇ ਇੱਕ ਸਮਾਗਮ ਦੇ ਦੌਰਾਨ ਦਿੱਤਾ ਹੈ।
ਅੱਜ ਤਹਿਸੀਲਾਂ 'ਚ ਖੱਜਲ ਖੁਆਰੀਆਂ ਘਟ ਗਈਆਂ। ਬਸ ਤੁਸੀਂ 15-20 ਦਿਨ ਠਹਿਰ ਜਾਓ, ਟਰਾਇਲ ਸਾਡਾ ਚੱਲ ਰਿਹਾ ਹੈ। ਤੁਹਾਨੂੰ ਰਜਿਸਟਰੀਆਂ ਵਾਸਤੇ ਕਚਹਿਰੀਆਂ ਜਾਣ ਦੀ ਲੋੜ ਨਹੀਂ ਪੈਣੀ। ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖੀਆਂ ਜਾਇਆ ਕਰਨਗੀਆਂ, ਉੱਥੋਂ ਆਪਣੀ ਰਜਿਸਟਰੀ ਲੈ ਲਓ। ਉਹ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਰਟ ਜਾਣਾ ਹੈ, ਬਾਅਦ 'ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਜਿਸਟਰੀ ਫੜਾ ਕੇ ਜਾਇਆ ਕਰੂਗਾ। ਬਸ ਤੁਸੀਂ ਇੱਕ ਉਹਦਾ ਟਰਾਇਲ ਚੱਲ ਰਿਹਾ, ਆਉਣ ਵਾਲੇ ਦਿਨਾਂ 'ਚ ਉਦਘਾਟਨ ਕਰਾਂਗੇ। ਬਹੁਤ ਸਾਰੇ ਕੰਮ ਇਹੋ ਜਿਹੇ ਨੇ ਖੱਜਲ ਖੁਆਰੀਆਂ ਵਾਲੇ, ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ, ਆਨਲਾਈਨ ਹੋ ਸਕਦੇ ਨੇ, ਉਹਦੇ ਵਾਸਤੇ ਸਾਨੂੰ ਦਿਹਾੜੀਆਂ ਭੰਨਣੀਆਂ ਪੈਂਦੀਆਂ, ਉਹ ਸਾਰੇ ਅਸੀਂ ਖਤਮ ਕਰਾਂਗੇ। ਕੀ ਕਹਿੰਦੇ ਸੀ ਤਹਿਸੀਲਦਾਰ? ਹੜਤਾਲ ਕਰਾਂਗੇ ਨਾ, ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ। ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ, ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲਓ, ਲਾਇਸੈਂਸ ਦੇ ਦਈਏ ਕਰਪਸ਼ਨ ਦਾ। ਸਾਰੇ Punjab ਦੇ ਵਿੱਚ ਮੈਨੂੰ ਲੱਗਦਾ ਸਹੀ ਵੀ ਵਿੱਚ ਹੀ ਆ ਗਏ ਹੋਣਗੇ। ਹੁਣ ਕੀ ਕਰੀਏ ਜਦੋਂ ਕਣਕ ਨਾਲ ਘੁਣ ਪਿਸ ਜਾਂਦਾ। ਸਾਰੇ Punjab ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ। ਰਜਿਸਟਰੀਆਂ ਨਹੀਂ ਕਰਨੀਆਂ ਤੁਸੀਂ ਹੁਣ, ਰਜਿਸਟਰੀਆਂ ਕਿਸੇ ਹੋਰ ਤੋਂ ਕਰਾ ਲਾਂਗੇ। ਤੁਸੀਂ ਇਸ ਗੱਲ ਦਾ ਮਾਣ ਨਾ ਕਰੋ ਕਿ ਤੁਹਾਡੇ ਸਾਈਨਾਂ ਨਾਲ ਰਜਿਸਟਰੀਆਂ ਹੁੰਦੀਆਂ ਨੇ। ਤਨਖਾਹ ਤੁਹਾਨੂੰ ਉਨੀ ਮਿਲੂਗੀ, ਚਲੋ ਅੰਕੜਾ ਵਿਭਾਗ 'ਚ ਕੰਮ ਕਰ ਲਓ, GST 'ਚ ਕੰਮ ਕਰ ਲਓ, ਹੋਰ ਬਥੇਰੇ ਵਿਭਾਗ ਨੇ। ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਜਿਸਟਰੀਆਂ ਤੇ। ਰਜਿਸਟਰੀ ਨਾਲ ਟੌਰ ਬਣਦੀ ਹੈ ਜੀ, ਫੋਟੋ ਹੁੰਦੀ ਹੈ, ਐਂ ਹੁੰਦਾ, ਸਰ ਬਹੁਤ ਧੰਨਵਾਦ ਜੀ, ਫਲਾਨਾ ਧਮਕਾ ਜੀ। ਉਹ ਚੀਜ਼ਾਂ ਨਹੀਂ ਰਹਿਣੀਆਂ। ਸਿੱਧਾ ਪੰਜਾਬੀ 'ਚ ਲਿਖਿਆ ਜਾਊਗਾ, ਰਜਿਸਟਰੀਆਂ ਪੰਜਾਬੀ 'ਚ ਲਿਖੀਆਂ ਜਾਣਗੀਆਂ, ਸਿੰਪਲ ਭਾਸ਼ਾ 'ਚ, ਸੌਖੀ ਭਾਸ਼ਾ 'ਚ ਰਜਿਸਟਰੀਆਂ ਲਿਖੀਆਂ ਜਾਣਗੀਆਂ। ਜਿੱਥੋਂ ਮਰਜ਼ੀ ਚਾਹੇ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ, ਉਰਦੂ ਲਿਖੀ ਹੁੰਦੀ ਵਿੱਚ, ਬਾ ਹੁਕਮ, ਬਾ ਰਕਬਾ, ਬਾ ਵਸੂਲ, ਬਾ ਪਤਾ ਨਹੀਂ ਦੱਖਣ, ਬਾ ਪੱਛਮ, ਪਤਾ ਨਹੀਂ ਕੀ ਲਿਖ ਦਿੰਦੇ, ਪਤਾ ਹੀ ਨਹੀਂ ਲੱਗਦਾ ਇਹ ਰਜਿਸਟਰੀ ਕੀਤੀ ਹੈ ਕੀ ਕੀਤਾ ਸਾਡਾ। ਸਾਡਾ ਦੇਸ਼ ਹੈ, ਇਹਨੂੰ ਦੇਸ਼ Punjab ਕਹਿੰਦੇ ਆ, ਤਾਂ ਪੰਜਾਬੀ 'ਚ ਲਿਖੋ। ਕਿਸੇ ਨੇ ਅੰਗਰੇਜ਼ੀ 'ਚ ਲਿਖਾਉਣੀ ਅੰਗਰੇਜ਼ੀ 'ਚ ਲਿਖਾ ਸਕਦਾ, ਹਿੰਦੀ 'ਚ ਲਿਖਾਉਣੀ ਹਿੰਦੀ 'ਚ ਲਿਖਾ ਸਕਦਾ, ਪਰ ਪੰਜਾਬੀ ਸਭ ਤੋਂ ਪਹਿਲਾਂ।
ਸੋ ਪੰਜਾਬੀ 'ਚ ਹੀ ਰਜਿਸਟਰੀਆਂ ਤੁਸੀਂ ਲਿਖਵਾ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ, ਸਧਾਰਨ ਭਾਸ਼ਾ ਦੇ ਵਿੱਚ, ਸੇਵਾ ਕੇਂਦਰ ਦੇ ਵਿੱਚ। ਸੋ ਬਹੁਤ ਜਲਦ Punjab ਸਰਕਾਰ ਇਹਦਾ ਐਲਾਨ ਕਰੇਗੀ। ਰਜਿਸਟਰੀਆਂ ਨੂੰ ਲੈ ਕੇ ਆਮ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਰਹਿੰਦੀਆਂ ਨੇ। ਸੋ ਫਿਲਹਾਲ ਇਜਾਜ਼ਤ, ਇੱਕ ਵਾਰ ਫੇਰ ਨਵੀਆਂ ਖਬਰਾਂ ਦੇ, ਅਹਿਮ ਖਬਰਾਂ ਦੇ, ਜਿਨ੍ਹਾਂ ਦਾ ਸਾਡੀ ਜ਼ਿੰਦਗੀ ਤੇ ਅਸਰ ਹੈ, ਉਹਨਾਂ ਦੇ ਐਨਾਲਿਸਿਸ ਲਈ ਹਾਜ਼ਰ ਹੁੰਦੇ ਰਵਾਂਗੇ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਤੁਸੀਂ ਆਪਣੀ ਗੱਲ ਜ਼ਰੂਰ ਮੇਰੇ ਤੱਕ ਪਹੁੰਚਾਓ, ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।